ਲਾਵਾਂਗੇ ਹੁਣ ਬਾਈ ਥਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਡੀਆ ਵਿਕਾਊ ਆ ਜਾਂ ਜ਼ਮੀਰ ਵਾਲੇ ਹੈਗੇ ਆ? ਸੋ ਖੜੇ ਆ ਆ ਮੇਰੇ ਨਾਲ ਦੇ ਸਾਥੀ, ਮੇਰੇ ਵੀਰ ਬੈਠੇ ਆ। ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ, ਮੈਂ ਕਿਹਾ ਪੰਜ ਵਜੇ ਆ ਜਾਵਾਂਗਾ ਸ਼ਾਮ ਨੂੰ, ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ, ਵੱਡਾ ਮੋਰਚਾ ਲੱਗਣ ਵਾਲਾ ਰਿਹਾਈ ਦਾ। ਬੈਠੇ ਆ, ਰਾਤਾਂ ਜਾਗਣਗੇ। ਇਸ ਕਰਕੇ ਨਹੀਂ ਵੀ ਭਾਨੇ ਸਿੱਧੂ, ਮੈਂ ਤਾਂ ਇਹ ਕਹਿੰਦਾ ਯਾਰ ਜਿੱਥੇ ਜ਼ੁਲਮ ਹੁੰਦਾ ਬੋਲੋ। ਬਾਨਵੇਂ ਵਿਧਾਇਕਾਂ ਨੂੰ ਵੀ ਕਹਿਣਾ ਚਾਹਾਂਗੇ, ਪਾਰਟੀ ਦੇ ਸਮਰਥਕਾਂ ਨੂੰ ਕਹਿਣਾ ਚਾਹਾਂਗੇ, ਅੱਜ ਤੁਸੀਂ ਧੱਕਾ ਕਰ ਰਹੇ ਹੋ, ਸਾਡੇ ਨਾਲ ਬਹੁਤ ਧੱਕਾ ਹੋਇਆ ਪੱਤਰਕਾਰਾਂ ਨਾਲ, ਚੈਨਲ ਤੱਕ ਬੰਦ ਕਰ ਦਿੱਤੇ ਗਏ। ਪਰ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੂੰ ਤੁਸੀਂ ਖਰੀਦਿਆ, ਜੇਕਰ ਤੁਹਾਤੋਂ ਬਾਅਦ ਤੁਹਾਡੇ ਉੱਤੇ ਵਾਲਿਆਂ ਨੇ ਮੋਦੀ ਪਾਰਟੀ ਨੇ ਉਹੀ ਖਰੀਦ ਲਏ ਤੇ ਉਹ ਤੁਹਾਡੇ ਨਾਲ ਧੱਕਾ ਕਰਨ ਲੱਗ ਗਏ, ਤੁਸੀਂ ਵੀ ਸਾਨੂੰ ਫੋਨ ਕਰ ਲਿਓ, ਬਾਨਵੇਂ ਤੁਸੀਂ ਵੀ ਫੋਨ ਕਰ ਲਿਓ। ਜੇ ਭਗਵੰਤ ਮਾਨ ਨੇ ਤੁਹਾਡੇ ਨਾਲ ਧੱਕਾ ਕੀਤਾ, ਖੜੇ ਮਿਲਾਂਗੇ। ਸਾਡੇ ਗਲੇ ਕੱਟ ਦਿਓ, ਸਾਡੇ ਤੇ ਜੋ ਮਰਜ਼ੀ ਤਸ਼ੱਦਦ ਕਰ ਦਿਓ, ਜੀਭਾਂ ਵੱਢ ਦਿਓ, ਪਰ ਜਦੋਂ ਸਾਨੂੰ ਪਤਾ ਲੱਗੂਗਾ ਵੀ ਅੱਜ ਜਿਨ੍ਹਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਕੱਲ ਨੂੰ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਵੱਡੀ ਜੀਭ ਨਾਲ ਚੀਕਾਂ ਮਾਰਾਂਗੇ, ਤੁਹਾਡੇ ਹੱਕ 'ਚ ਖੜਾਂਗੇ। ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੁੱਤ ਆ, ਜਿਨ੍ਹਾਂ ਨੇ ਵੱਢਿਆ ਉਹਨਾਂ ਲਈ ਸ਼ਹੀਦੀਆਂ ਦਿੱਤੀਆਂ। ਅੱਜ ਸਾਨੂੰ ਤੁਸੀਂ ਵੱਢੋਗੇ ਕੱਟੋਗੇ, ਪਰ ਤੁਹਾਡੇ ਵੀ ਹੱਕ ਦੇ ਵਿੱਚ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਾਈ ਜੀ। ਇਸ।